ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਬਹੁਤ ਸਵਾਗਤ ਹੈ ਜੀ ਸਾਡੀ ਇਸ ਵੀਡੀਓ 'ਚ। ਤੁਸੀਂ ਇਸ ਘਰ ਦੀ ਇੱਕ ਪਹਿਲਾਂ ਵੀ ਵੀਡੀਓ ਦੇਖ ਚੁੱਕੇ ਹੋ, ਜਿਹੜਾ ਕਿ ਅਸੀਂ ਨਿਉਆਂ ਤੋਂ ਲੈ ਕੇ ਤੇ ਜਿੱਥੋਂ ਤੱਕ ਕਿ ਤੁਸੀਂ ਕੰਮ ਹੋਇਆ ਦੇਖ ਰਹੇ ਹੋ, ਨਿਉਆਂ ਭਰਨ ਤੋਂ ਲੈ ਕੇ ਭਰਤ ਪਾਉਣ ਤੱਕ ਦੀ ਇੱਕ ਵੀਡੀਓ ਪਹਿਲਾਂ ਆ ਚੁੱਕੀ ਹੈ। ਉਸ ਵੀਡੀਓ 'ਚ ਆਪਾਂ ਦੱਸਿਆ ਸੀ ਵੀ ਇਦੋਂ ਉੱਤੇ ਕਿਵੇਂ ਕੰਮ ਹੋਣਾ, ਉਹ ਨਾਲ ਨਾਲ ਤੁਹਾਨੂੰ ਦਿਖਾਉਂਦੇ ਜਾਵਾਂਗੇ। ਹੁਣ ਇਹ ਜਿੱਥੋਂ ਤੱਕ ਆਪਾਂ ਨਿਉ ਭਰਨੀ ਸੀ ਭਰ ਚੁੱਕੇ ਹਾਂ। ਇਦੋਂ ਉੱਤੇ ਆਪਾਂ ਕੀ ਕਰਦੇ ਹੁੰਦੇ ਆ ਵੀ ਜਿਹੜੀ ਅੱਜ ਕੱਲ੍ਹ ਆਪਾਂ ਬਜਰੀ ਸੀਮੈਂਟ 'ਚ ਰਲਾ ਕੇ ਜਿਹਨੂੰ DPC ਕਹਿੰਦੇ ਆ, ਉਹ ਬਜਰੀ ਪਾਉਂਦੇ ਆ ਤਾਂ ਕਿ ਉੱਤੇ ਸਲਾਬ ਨਾ ਆਵੇ। ਕਈ ਵਾਰੀ ਬਜਰੀ ਉਹ ਆਪਾਂ 1.5 ਇੰਚ ਪਾਉਂਦੇ ਆ, ਕੋਈ 2 ਇੰਚ ਪਾਉਂਦਾ, ਕਈ ਮੇਰੇ ਵੀਰ 4 ਇੰਚ ਤੱਕ ਵੀ ਪਾਈ ਜਾਂਦੇ ਆ ਵੀ ਸਲਾਬ ਤਾਂ ਨਾ ਜਾਵੇ। ਪਰ ਵੀਰੋ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਇਸ ਮਕਾਨ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਣਾ, ਵੀ ਇਹ ਅਲੱਗ ਤਰ੍ਹਾਂ ਦਾ ਮਕਾਨ ਹੈ, ਪੁਰਾਣੇ ਢੰਗ ਦਾ ਬਣ ਰਿਹਾ, ਪੁਰਾਣੇ ਤਰੀਕਿਆਂ ਨਾਲ ਬਣਾ ਰਹੇ ਹਾਂ ਅਸੀਂ। ਕੋਈ ਇਹਦੇ ਵਿੱਚ ਬਜਰੀ ਨਹੀਂ ਪਾਵਾਂਗੇ, ਉਹਦੀ ਥਾਂ ਤੇ ਕੀ ਪਾਵਾਂਗੇ ਇਹ ਤੁਹਾਨੂੰ ਦਿਖਾਉਂਦੇ ਹਾਂ ਜੀ। ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਇਸ ਮਕਾਨ ਦੇ ਵਿੱਚ ਕੋਈ ਵੀ ਬਜਰੀ, ਬਰੇਤੀ, ਸੀਮੈਂਟ, ਸਰੀਆ ਨਹੀਂ ਵਰਤਿਆ ਜਾਊਗਾ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦੇ ਵਿੱਚ ਜਿਹੜੀ DPC ਦੀ ਥਾਂ ਤੇ ਅਸੀਂ ਕੀ ਲਾਇਆ। ਅਸੀਂ ਲਾਇਆ ਜੀ, ਤੁਸੀਂ ਆਹ ਥੱਲੇ ਰਦਿਆਂ ਤੇ ਆ ਦੇਖ ਰਹੇ ਹੋਵੋਗੇ ਇੱਕ ਆਹ ਚਿੱਟੇ ਰੰਗ ਦਾ ਜਿਹੜਾ ਕੋਈ ਪੱਥਰ ਆਉਂਦਾ ਆਪਣਾ ਮਾਰਬਲ ਚਿੱਟੇ ਰੰਗ ਦੇ, ਉਹਦੇ ਦੋ ਰਦੇ ਲਾਏ ਆ ਜੀ, ਪੌਣੀ ਪੌਣੀ ਇੰਚੀ ਮੋਟਾ ਜਿਹੜਾ ਮਤਲਬ ਪੱਥਰ ਹੁੰਦਾ ਉਹ ਪੌਣੀ ਇੰਚੀ ਦਾ, ਤੇ ਜਿੰਨੀ ਕੰਧ ਚੌੜੀ ਸੀ ਓਨਾ ਚੌੜਾ ਲੈ ਕੇ ਉਹ ਲਾਤਾ ਜੀ। ਪਹਿਲਾਂ ਇੱਕ ਰਦਾ ਲਾਤਾ, ਉੱਤੇ ਇੱਕ ਰਦਾ ਹੋਰ ਲਾਤਾ, ਉਹਦਾ ਜੋੜ ਮਾਰ ਕੇ ਵੀ ਤਾਂ ਕਿ ਜਿਹੜੀ ਕੋਈ ਸਲਾਬ ਆ ਉਹ ਤਾਹਾਂ ਨਾ ਆਵੇ। ਇਹ ਫਰਸ਼ ਦੇ ਉੱਤੋਂ ਵੀ ਵੀਰੋ ਇਹ ਥੋੜ੍ਹਾ ਜਿਹਾ ਉੱਚਾ ਰੱਖਿਆ ਗਿਆ ਵੀ ਜਿਹੜਾ ਆਪਣਾ ਬਾਰਡਰ ਲੱਗਣਾ ਸਾਈਡਾਂ ਤੇ, ਉਹ ਬਾਰਡਰ ਦੇ ਉਤਲੀ ਕੰਨੀ ਤੱਕ ਇਹ ਆ ਜਾਊਗਾ। ਕਈ ਵਾਰੀ ਆਪਣੀ ਜਿਹੜੀ ਕੋਈ ਬਜਰੀ ਪਾਉਂਦੇ ਹੁੰਦੇ ਆ ਜਾਂ DPC ਪਾਉਂਦੇ ਆ, ਉਹ ਥੱਲੇ ਰਹਿ ਜਾਂਦੀ ਆ, ਫਰਸ਼ ਥੋੜ੍ਹਾ ਜਿਹਾ ਉੱਚਾ ਹੋ ਜਾਂਦਾ ਤਾਂ ਕਿ ਉਹ ਸਲਾਬ ਫਿਰ ਕੰਧ ਨੂੰ ਚੜ੍ਹਦੀ ਰਹਿੰਦੀ ਹੈ। ਆਹ ਸਾਡੀ ਕੋਸ਼ਿਸ਼ ਆ ਵੀ ਸਾਰੇ ਕਿਤੇ ਆਹ ਪੱਥਰ ਪਾਇਆ ਗਿਆ, ਕਿਉਂਕਿ ਮੈਂ ਪੁਰਾਣੀਆਂ ਹਵੇਲੀਆਂ 'ਚ, ਪੁਰਾਣੇ ਕਿਲ੍ਹਿਆਂ 'ਚ ਦੇਖਿਆ, ਉਹਨਾਂ ਦੀਆਂ ਨਿਉਆਂ ਸਾਰੀਆਂ ਪੱਥਰ ਦੀਆਂ ਬਣਾਈਆਂ ਹੋਈਆਂ। ਉਦੋਂ ਉੱਤੇ ਉਹਨਾਂ ਨੇ ਜਿਹੜੀਆਂ ਨਿਉਆਂ ਸੀ ਉਹ ਪੱਥਰ ਦੀਆਂ, ਉਦੋਂ ਉੱਤੇ ਉਹਨਾਂ ਨੇ ਬੇਸ਼ੱਕ ਚਿਣਾਈ ਇੱਟਾਂ ਦੀ ਕਰਤੀ, ਪਰ ਉਹਨਾਂ 'ਚ ਸਲਾਬ ਬਿਲਕੁਲ ਨਹੀਂ ਹੈਗੀ। ਪਰ ਜਿਹੜੇ ਘਰ ਸਾਡੇ ਕੋਈ ਨਵੇਂ ਤਰੀਕੇ ਦੇ ਬਣ ਰਹੇ ਆ, ਅੱਜ ਕੱਲ੍ਹ ਬਣ ਰਹੇ ਆ, ਉਹਨਾਂ 'ਚ ਸਲਾਬ ਫੇਰ ਵੀ ਆ ਜਾਂਦੀ ਹੈ। ਜਿਵੇਂ ਕਿ ਮੇਰੇ ਸ਼ਹਿਰ ਦੇ ਵਿੱਚ ਇੱਕ ਕਿਸੇ ਸੇਠ ਦੀ ਕੋਠੀ ਬਣ ਰਹੀ ਹੈ ਜੀ, ਉਹਦੇ ਵਿੱਚ ਉਹਨਾਂ ਨੇ ਕੀ ਕੀਤਾ ਜੀ, ਪਹਿਲਾਂ ਭਰਤ ਪਾਈ ਆ, ਭਰਤ ਦੇ ਵਿੱਚ ਉਹਨਾਂ ਨੇ ਟੋਏ ਕਰਕੇ ਬੋਕੀ ਨਾਲ ਸਿਉਂਖ ਵਾਲੀ ਦਵਾਈ ਪਾਈ ਹੈ। ਸਿਉਂਖ ਵਾਲੀ ਦਵਾਈ ਪਾਉਣ ਤੋਂ ਬਾਅਦ ਉਹਨਾਂ ਨੇ ਕਲੀ ਵਿਛਾਈ ਹੈ, ਚੂਨਾ ਜਿਹੜਾ ਅਸੀਂ ਇਹ ਵਰਤ ਰਹੇ ਹਾਂ ਇਹਦੇ ਵਿੱਚ, ਇਹ ਵੀ ਇੱਕ ਤਰ੍ਹਾਂ ਦੀ ਮਕਾਨ ਦੇ ਲਈ ਦਵਾਈ ਹੈ। ਉਦੋਂ ਬਾਅਦ ਉਹਨਾਂ ਨੇ ਚੂਨਾ ਪਾਇਆ, ਚੂਨੇ ਦੇ ਉੱਤੇ ਉਹਨਾਂ ਨੇ ਬਰੇਤੀ ਪਾਈ ਹੈ।
ਬਰੇਤੀ ਦੇ ਉੱਤੇ ਫੇਰ ਉਹਨਾਂ ਨੇ 4.5-5 ਇੰਚੀ ਮੋਟਾ ਇੱਕ ਲੈਂਟਰ ਪਾਇਆ ਸਲਾਬ ਤੇ ਸਿਉਂਖ ਨੂੰ ਰੋਕਣ ਲਈ। ਪੂਰੇ ਦਾ ਪੂਰਾ ਲੈਂਟਰ ਪਾਇਆ ਵੀਰੋ, ਥੱਲੇ ਭਰਤ ਦੇ ਉੱਤੇ ਹੀ ਜਿੱਥੇ ਫਰਸ਼ ਲੱਗਣੇ ਆ ਉਹਦੇ ਥੱਲੇ ਵੀ ਲੈਂਟਰ ਪਾਇਆ। ਉਸ ਤੋਂ ਬਾਅਦ ਕੰਧਾਂ ਵਾਲੇ ਟੇਢੇ ਬੀਮ ਤੇ ਖੜ੍ਹਵੇਂ ਬੀਮਾਂ ਦਾ ਤਾਂ ਅੰਤ ਹੀ ਕੋਈ ਨਹੀਂ। ਦੇਖੋ ਸਲਾਬ ਤੇ ਸਿਉਂਖ ਨੂੰ ਰੋਕਣ ਲਈ ਕਿੱਡਾ ਇੰਤਜ਼ਾਮ ਕਰ ਰਹੇ ਆ। ਹੁਣ ਇਹ ਤਾਂ ਸੀਗਾ ਵੀਰੋ ਅੱਜ ਦੇ ਜ਼ਮਾਨੇ ਦਾ ਘਰ, ਜਿਹੜੇ ਕਿ ਐਂ ਕਹਿ ਲਓ ਕੁਛ ਸ਼ਹਿਰੀ ਲੋਕ ਜਾਂ ਸੇਠ ਲੋਕ ਤਾਂ ਬਣਵਾ ਸਕਦੇ ਆ, ਪਰ ਆਮ ਲੋਕ, ਆਮ ਕਿਸਾਨ ਇਹਨਾਂ ਘਰਾਂ ਨੂੰ ਨਹੀਂ ਬਣਵਾ ਸਕਦੇ। ਇਸ ਤਰ੍ਹਾਂ ਇੰਨਾ ਪੈਸਾ ਨਹੀਂ ਹੁੰਦਾ ਵੀ ਉਹ ਇਹਨਾਂ ਘਰਾਂ 'ਤੇ ਲਾ ਸਕਣ, ਜਾਂ ਇਹ ਕਹਿ ਲਓ ਵੀ ਉਹ ਘਰ ਹਰੇਕ ਬੰਦਾ ਨਹੀਂ ਬਣਾ ਸਕਦਾ। ਪਰ ਜਿਹੜਾ ਆਪਾਂ ਆਹ ਵੀਡੀਓ ਦੇ ਵਿੱਚ ਘਰ ਦੇਖ ਰਹੇ ਹਾਂ, ਇਹਨੂੰ ਹਰੇਕ ਇਨਸਾਨ ਬਣਾ ਸਕਦਾ ਹੈ, ਮਜ਼ਦੂਰ ਵੀ, ਆਮ ਕਿਸਾਨ ਵੀ, ਜਿੰਨੀ ਵੀ ਸਾਡੀ ਕੋਈ ਆਮ ਲੋਕ ਹੈ, ਆਮ ਰਹਿਤ ਬਹਿਤ ਵਾਲੇ ਆ, ਉਹ ਇਸ ਘਰ ਨੂੰ ਬਣਾ ਸਕਦੇ ਆ, ਕਿਉਂਕਿ ਬਹੁ ਗਿਣਤੀ ਸਾਡੀ ਆਮ ਲੋਕਾਂ ਦੀ ਹੈ, ਕਿਰਤੀ ਲੋਕਾਂ ਦੀ ਹੈ, ਚਾਹੇ ਉਹ ਛੋਟੇ ਕਿਸਾਨ ਹੋਣ, ਮਜ਼ਦੂਰ ਹੋਣ। ਮਜ਼ਦੂਰਾਂ ਲਈ ਤਾਂ ਮੈਂ ਇਹ ਵੀ ਕਹੂੰਗਾ ਕਿ ਵੀ ਜਿਹੜੇ ਵੀ ਉਹ ਘਰ ਬਣਾਉਂਦੇ ਆ, ਉਹ ਬਿਲਕੁਲ ਗਾਰੇ ਚਨਾਈ ਕਰਨ, ਕਿਉਂਕਿ ਮੈਨੂੰ ਪਹਿਲਾਂ ਲੱਗਦਾ ਸੀ ਵੀ ਸ਼ਾਇਦ ਸਾਡੇ ਘਰ ਹੀ ਗਾਰੇ ਦੇ ਵਿੱਚ ਬਣੇ ਹੋਏ ਆ, ਪਰ ਹੁਣ ਮੈਂ ਸਾਡੇ ਸ਼ਹਿਰ ਦੇ ਵਿੱਚ ਜਿੰਨੀਆਂ ਪੁਰਾਣੀਆਂ ਹਵੇਲੀਆਂ ਦੇਖੀਆਂ, ਉਹ ਸਾਰੀਆਂ ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਗਾਰੇ 'ਚ ਹੀ ਬਣੀਆਂ ਹੋਈਆਂ, ਜਿਨ੍ਹਾਂ ਦੀ ਆਉਣ ਵਾਲੇ ਸਮੇਂ 'ਚ ਮੈਂ ਇੱਕ ਵੀਡੀਓ ਵੀ ਪਾਊਂਗਾ, ਉਹਨਾਂ ਦੀ ਢਹਿੰਦੀਆਂ ਦੀ ਵੀਡੀਓ ਮੈਂ ਬਣਾ ਕੇ ਪਾਊਂਗਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਉਹ ਤਾਹਾਂ ਤੱਕ ਤਿੰਨ ਮੰਜ਼ਲਾਂ ਤੱਕ ਗਾਰੇ 'ਚ ਬਣੀਆਂ ਹੋਈਆਂ, ਉਹਨਾਂ ਉੱਤੇ ਇਕੱਲੀ ਟੀਪ ਤੇ ਪਲਸਤਰ ਹੀ ਚੂਨੇ ਦਾ ਹੈ। ਜਿਵੇਂ ਇਸ ਘਰ ਦੀ ਚਨਾਈ ਤਾਂ ਚੂਨੇ 'ਚ ਹੋ ਰਹੀ ਹੈ, ਪਰ ਜੇ ਕੋਈ ਗਰੀਬ ਬੰਦਾ, ਮਜ਼ਦੂਰ ਹੈ, ਮਿਸਤਰੀ ਮਜ਼ਦੂਰ ਹੈ ਸਾਡੇ ਵਰਗਾ, ਤਾਂ ਉਹ ਗਾਰੇ 'ਚ ਵੀ ਘਰ ਬਹੁਤ ਵਧੀਆ ਬਣਾ ਸਕਦਾ, ਲੰਬਾ ਸਮਾਂ ਚੱਲਣ ਵਾਲਾ ਤੇ ਠੰਡਾ ਰਹਿਣ ਵਾਲਾ, ਜਿਹਦੇ ਵਿੱਚ ਸੁੱਖ ਸਹੂਲਤਾਂ ਉਨੀਆਂ ਉਹ ਨਹੀਂ ਏਸੀ ਊਸੀ ਲਾ ਸਕਦਾ ਜਿੰਨੇ ਕਿ ਅਮੀਰ ਲੋਕ ਲਾ ਲੈਂਦੇ ਆ। ਉਹਨਾਂ ਨੂੰ ਚਾਹੀਦਾ ਵੀ ਕੁਦਰਤੀ ਘਰ ਹੋਵੇ ਜਿਹੜਾ ਕਿ ਆਮ ਊਂ ਹੀ ਠੰਡਾ ਰਹੇ, ਬਾਹਰਲੇ ਮੌਸਮ ਦਾ ਅੰਦਰ ਅਸਰ ਨਾ ਹੋਵੇ। ਜਿਵੇਂ ਅਸੀਂ ਪੁਰਾਣੀਆਂ ਸਬਾਤਾਂ ਦੇਖਦੇ ਹਾਂ, ਉਹਨਾਂ ਦੀਆਂ ਚੌੜੀਆਂ ਕੰਧਾਂ ਸੀ। ਆਹ ਤੁਸੀਂ ਕੰਧ ਦੇਖ ਰਹੇ ਹੋ, ਇਸ ਘਰ ਦੀਆਂ ਸਾਰੀਆਂ ਕੰਧਾਂ 1.5 ਇੱਟ ਦੀਆਂ ਕੀਤੀਆਂ ਗਈਆਂ ਬਾਹਰਲੀਆਂ, ਜਿਹੜੀਆਂ ਅੰਦਰਲੀਆਂ ਕੰਧਾਂ ਉਹ 9 ਇੰਚੀ ਹੈ। ਇਹਨਾਂ ਜਿਨ੍ਹਾਂ ਦਾ ਇਹ ਘਰ ਬਣ ਰਿਹਾ, ਉਸ ਪਰਿਵਾਰ ਦਾ ਮੰਨਣਾ ਵੀ ਅਸੀਂ ਕਿਸੇ ਕਿਸਮ ਦਾ ਕੋਈ ਏਸੀ ਜਾਂ ਕੋਈ ਉਸ ਤਰ੍ਹਾਂ ਕੋਈ ਚੀਜ਼ ਨਹੀਂ ਲਾਉਣੀ, ਵੀ ਆਮ ਪੱਖੇ ਹੀ ਲਾਉਣੇ ਆ, ਵੀ ਉਹ ਪੱਖੇ ਸਾਨੂੰ ਠੰਡੀ ਹਵਾ ਦੇਣ, ਵੀ ਇੱਟਾਂ ਥੋੜ੍ਹੀਆਂ ਜਿਹੀਆਂ ਵੱਧ ਲਾ ਦਿਆਂਗੇ। ਕਿਉਂਕਿ ਇਸ ਮਕਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀਰੋ ਵੀ ਕੋਈ ਵੀ ਸਰੀਆ, ਸੀਮੈਂਟ ਜਾਂ ਕੋਈ ਵੀ ਮਹਿੰਗੀ ਚੀਜ਼ ਨਹੀਂ ਲੱਗ ਰਹੀ, ਇਕੱਲਾ ਚੂਨਾ ਤੇ ਇੱਟਾਂ ਹੀ ਲੱਗ ਰਹੀਆਂ। ਇੱਟਾਂ ਲੱਗਣਗੀਆਂ ਆਪਾਂ ਨੂੰ ਪਤਾ ਹੀ ਹੈ ਜਦੋਂ ਆਪਾਂ ਕੰਧ ਕੱਢਾਂਗੇ। ਪਰ ਹੁਣ ਗੱਲ ਸਵਾਲ ਇਹ ਪੈਦਾ ਹੁੰਦਾ ਵੀ ਜਿਹੜੇ ਕੋਈ ਮਿਸਤਰੀ ਹੈ ਜਾਂ ਮਜ਼ਦੂਰ ਹੈ ਜਾਂ ਨਕਸ਼ਾਕਾਰ ਹੈ, ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਹੁਣ ਨਹੀਂ ਦੇ ਰਹੇ। ਮੈਂ ਸਮਝਦਾ ਵੀ ਕਿਸੇ ਮਜ਼ਦੂਰ ਨੂੰ ਗਾਰਾ ਬਣਾਉਣ ਲਈ ਕਹਿ ਦਈਏ ਤਾਂ ਉਹ ਰਾਜੀ ਨਹੀਂ ਹੋਊਗਾ ਵੀ ਮੈਂ ਗਾਰਾ ਬਣਾਊਂਗਾ। ਪਰ ਅੱਜ ਤੋਂ 30-35 ਸਾਲ ਪਹਿਲਾਂ ਆਮ ਹੀ ਮਤਲਬ ਜਾ ਕੇ ਗਾਰਾ ਬਣਾ ਦਿੰਦੇ ਸੀ ਤੇ ਕੰਧਾਂ ਕੱਢਦੇ ਸੀ। ਸਾਡੇ ਪੁਰਾਣੇ ਮਕਾਨ ਸਾਰੇ ਗਾਰੇ 'ਚ ਹੁੰਦੇ ਸੀ। ਪਰ ਹੁਣ ਇੱਕਦਮ ਜ਼ਮਾਨਾ ਬਦਲਣ ਕਰਕੇ ਅਸੀਂ ਹਰ ਕੰਧ, ਲੈਂਟਰ, ਬੀਮ ਬੇਲੋੜੇ ਪਾ ਰਹੇ ਹਾਂ, ਜਿੱਥੇ ਲੋੜ ਨਹੀਂ ਉੱਥੇ ਵੀ ਪਾਈ ਜਾਂਦੇ ਹਾਂ।
ਮੈਂ ਤੁਹਾਨੂੰ ਦਿਖਾਊਂਗਾ ਵੀ ਜਿੱਥੇ ਇੱਕ ਕਮਰਾ ਪਾਇਆ ਉਹਦੇ ਥੱਲੇ ਵੀ ਪਲੰਥ ਬੀਮ ਪਾ ਕੇ ਤੇ ਬੜਾ ਕੁਛ ਉਹਦੇ ਵਿੱਚ ਕੀਤਾ ਪਿਆ, ਵੀ ਇੰਨੇ ਸਰੀਏ ਦੀ ਉਹਨੂੰ ਲੋੜ ਨਹੀਂ ਹੈ, ਕਿਉਂਕਿ ਹਰ ਨਵਾਂ ਮਕਾਨ ਇਸ ਤਰੀਕੇ ਨਾਲ ਸ਼ੁਰੂ ਕੀਤਾ ਜਾਂਦਾ ਜਿਵੇਂ ਕਿ ਉਹ 20-30 ਮੰਜ਼ਿਲਾਂ ਉੱਚਾ ਲਿਜਾਣਾ ਹੋਵੇ। ਇੰਨੇ ਸਰੀਏ ਬੀਮਾਂ ਦੀ ਮੇਰੇ ਹਿਸਾਬ ਨਾਲ ਮਕਾਨ ਦੇ ਵਿੱਚ ਨਹੀਂ ਲੋੜ ਹੁੰਦੀ ਜਿੰਨੇ ਹੁਣ ਪਾਏ ਜਾ ਰਹੇ ਆ। ਮੈਂ ਕਹਿੰਦਾ ਹੁੰਦਾ ਵੀ ਆਪਾਂ ਉੱਤੇ ਚੁਬਾਰਾ ਹੀ ਤਾਂ ਪਾਉਣਾ ਹੈ। ਚੁਬਾਰੇ ਦੇ ਅਰਥ ਆ ਵੀ ਉਤਲੀ ਇੱਕ ਮੰਜ਼ਿਲ ਹੀ ਬਣਾਉਣੀ ਹੈ, ਵੀ ਇਹ ਘਰ ਹੈ, ਇਹ ਕੋਈ ਸਰਕਾਰੀ ਬਿਲਡਿੰਗ ਨਹੀਂ ਹੈ ਵੀ ਕਈ ਮੰਜ਼ਿਲਾਂ ਉੱਚੀ ਜਾਊ ਵੀ ਜਾਂ ਇਹਦੇ ਫਲੈਟ ਵਿਕਣਗੇ। ਆਪਣੇ ਤਾਂ ਬਹੁਤ ਗਿਣਤੀ ਉੱਤੇ ਕਿਰਾਏਦਾਰ ਵੀ ਨਹੀਂ ਕੋਈ ਰੱਖ ਕੇ ਰਾਜੀ। ਪਰ ਮੈਂ ਚਾਹੁੰਦਾ ਵੀ ਇਹ ਘਰ ਹੈ ਵੀ ਉੱਤੇ ਆਪਾਂ ਚੁਬਾਰੇ ਬਣਾਉਣੇ ਆ। ਚੁਬਾਰੇ ਦੇ ਅਰਥ ਆ ਵੀ ਜਿਹੜੀ ਉਤਲੀ ਮੰਜ਼ਿਲ ਆ ਉਹ ਚੁਬਾਰੇ ਹੀ ਤਾਂ ਹੈ। ਚੁਬਾਰੇ ਇਹ ਕਹਿ ਲਓ ਵੀ ਕੱਚੀਆਂ ਕੰਧਾਂ ਦੇ ਉੱਤੇ ਵੀ, ਕੱਚੇ ਘਰਾਂ ਦੇ ਉੱਤੇ ਵੀ ਪਾਏ ਹੋਏ ਆ ਰਾਜਸਥਾਨ ਦੇ ਵਿੱਚ, ਜਿਨ੍ਹਾਂ ਦੀਆਂ ਕੰਧਾਂ ਬਿਲਕੁਲ ਕੱਚੀਆਂ ਹੀ ਥੱਲੇ। ਮੈਂ ਫੇਰ ਆਪਣੀ ਗੱਲ ਦੁਹਰਾਉਣਾ, ਮੈਂ ਕਹਿਣਾ ਚਾਹੁੰਦਾ ਵੀ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਘਰਾਂ 'ਤੇ ਬੇਲੋੜਾ ਖਰਚਾ ਨਹੀਂ ਕਰਨਾ ਚਾਹੀਦਾ। ਆਪਣੇ ਘਰਾਂ ਨੂੰ ਜਾਂ ਤਾਂ ਚੂਨੇ 'ਚ ਬਣਵਾਓ, ਪਰ ਜੇ ਹੋਰ ਵੀ ਪੈਸੇ ਆਪਾਂ ਦੀ ਬਚਤ ਕਰਨੀ ਹੈ ਤਾਂ ਗਾਰੇ 'ਚ ਬਣਵਾ ਕੇ ਉੱਤੇ ਟੀਪ ਤੇ ਪਲਸਤਰ ਹੀ ਚੂਨੇ ਦਾ ਕਰਾਓ। ਚੂਨਾ ਇੱਕ ਇਹੋ ਜਿਹੀ ਚੀਜ਼ ਹੈ ਜੀ ਵੀ ਮੈਂ ਸਮਝਦਾ ਵੀ ਜਿਹੜੀ ਸਿਉਂਖ ਹੈ ਇਹ ਉਦੋਂ ਦੀ ਸਾਡੇ ਘਰਾਂ 'ਚ ਆਈ ਹੈ ਜਦੋਂ ਦਾ ਸੀਮੈਂਟ ਆਇਆ। ਮੈਂ ਜਿੰਨੀਆਂ ਵੀ ਪੁਰਾਣੀਆਂ ਪੁਰਾਤਨ ਬਿਲਡਿੰਗਾਂ ਦੇਖਦਾ ਵੀ ਜਿੱਥੇ ਚੂਨੇ ਦਾ ਕੰਮ ਹੋਇਆ ਵਾ, ਉੱਥੋਂ ਦੀ ਲੱਕੜ ਨੂੰ ਸਿਉਂਖ ਨਹੀਂ ਲੱਗੀ। ਉੱਥੇ ਚੁਗਾਠਾਂ ਵੀ ਉਵੇਂ ਪਈਆਂ, ਬਾਲੇ ਵੀ ਉਵੇਂ ਪਏ ਆ, ਕਿਉਂਕਿ ਇਹ ਇੱਕ ਦਵਾਈ ਹੈ ਸਿਉਂਖ ਵਾਲੀ, ਆਪਾਂ ਇਹ ਕਹਿ ਸਕਦੇ ਹਾਂ ਜਿਹੜੀ ਕਲੀ ਹੈ। ਤਾਂ ਹੀ ਹੁਣ ਨਵੇਂ ਨਕਸ਼ਾਕਾਰ ਵੀ ਦੇਖੋ ਫਰਸ਼ਾਂ ਦੇ ਥੱਲੇ ਕਲੀ ਪਵਾਈ ਜਾਂਦੇ ਆ, ਉਹਦਾ ਕਾਰਨ ਕੀ ਹੈ ਇਹੀ। ਪਰ ਮੈਂ ਚਾਹੁੰਦਾ ਵੀ ਬੇਲੋੜਾ ਖਰਚਾ ਨਾ ਕੀਤਾ ਜਾਵੇ। ਤੇ ਤੁਸੀਂ ਹੁਣ ਇਹ ਘਰ ਨੂੰ ਆ ਦੇਖ ਰਹੇ ਹੋ, ਇਹਦੀਆਂ ਜਿਹੜੀਆਂ ਕੰਧਾਂ ਇਹ 7.25 ਫੁੱਟ ਤੱਕ ਉੱਚੀਆਂ ਹੋ ਚੁੱਕੀਆਂ। ਇਸ ਤੋਂ ਬਾਅਦ ਜਿਹੜੇ ਇਹਦੇ 12 ਦੇ ਉੱਤੇ ਵਿੰਡੋਆਂ ਦੇ ਉੱਤੇ ਲੈਂਟਰ ਲੱਗਣਗੇ, ਡਾਟਾਂ ਬਣਨਗੀਆਂ, ਉਹ ਬਿਨਾਂ ਸਰੀਏ ਤੋਂ ਹੀ ਬਣਨਗੀਆਂ ਜੀ। ਥੱਲੇ ਢੂਲਾ ਕਰਕੇ ਕੁਛ ਸਿੱਧੀਆਂ ਵੀ ਹੋਣਗੀਆਂ, ਕੁਛ ਗੋਲ ਵੀ ਹੋਣਗੀਆਂ, ਕਈ ਤਰ੍ਹਾਂ ਦੇ ਇਹ ਦਰਵਾਜ਼ੇ ਬਣਨੇ ਆ ਜੀ ਇਹਦੇ ਉੱਤੇ। ਪਰ ਅਗਲੀ ਵੀਡੀਓ 'ਚ ਉਹ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਬਣਦੇ ਆ, ਕਿਵੇਂ ਕਿਵੇਂ ਉਹ ਇੱਟਾਂ ਲਾਈਆਂ, ਵੀ ਜਿਹਦੇ ਵਿੱਚ ਕੋਈ ਵੀ ਚੀਜ਼ ਇਹੋ ਜਿਹੀ ਨਵੇਂ ਢੰਗ ਦੀ ਵਰਤੀ ਨਹੀਂ ਜਾਊਗੀ। ਤੇ ਇਹ ਮਕਾਨ ਬਹੁਤ ਲੰਬਾ ਸਮਾਂ ਚੱਲਣ ਵਾਲੇ ਮਕਾਨ ਹੈ, ਕਿਉਂਕਿ ਇਸ ਤਰੀਕੇ ਨਾਲ ਬਣੇ ਅੱਜ ਵੀ ਮਕਾਨ ਉਵੇਂ ਦੇ ਉਵੇਂ ਖੜ੍ਹੇ ਦੇਖੇ ਜਾ ਸਕਦੇ ਆ। ਚਲੋ ਵੀਰੋ, ਮਿਲਦੇ ਆ ਅਗਲੀ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ।